ਹੈ, ਚਾਹੇ ਕਲਾਕਾਰੀ ਹੈ, ਦਿਲੋਂ ਫੋਕਸ ਫੋਕਸ ਹੋਵੇ ਤੇ ਕਾਮਯਾਬੀ ਜ਼ਰੂਰ ਮਿਲਦੀ ਹੈ। ਨੇਕ ਨੀਅਤ ਹੋਵੇ ਤੇ ਕਾਮਯਾਬੀ ਜ਼ਰੂਰ ਮਿਲਦੀ ਹੈ। ਕਹਿੰਦੇ ਨੇਕ ਨੀਅਤ, ਲਗਨ, ਮਿਹਨਤ ਨਾਲ ਜਿਹੜਾ ਬੰਦਾ ਕੰਮ ਕਰਦਾ ਹੈ, ਕਾਮਯਾਬ ਜ਼ਰੂਰ ਹੁੰਦਾ ਹੈ। ਤੇ ਕਾਮਯਾਬ ਬੰਦਾ ਖੁਸ਼ ਰਵੇ ਨਾ ਰਵੇ, ਖੁਸ਼ ਰਹਿਣ ਵਾਲਾ ਬੰਦਾ ਹਮੇਸ਼ਾ ਕਾਮਯਾਬ ਰਹਿੰਦਾ ਹੈ। ਇਸ ਵਾਸਤੇ ਹਮੇਸ਼ਾ ਖੁਸ਼ ਰਹਿਣਾ ਚਾਹੀਦਾ ਹੈ, ਕਦੀ ਉਦਾਸ ਨਹੀਂ ਹੋਣਾ ਚਾਹੀਦਾ। ਉਦਾਸ ਹੋਣ ਨਾਲ ਕੱਲ੍ਹ ਦੀ ਮੁਸ਼ਕਲ ਦੂਰ ਨਹੀਂ ਹੁੰਦੀ, ਸਗੋਂ ਅੱਜ ਦਾ ਸਕੂਨ ਵੀ ਚਲਾ ਜਾਂਦਾ ਹੈ। ਇਸ ਵਾਸਤੇ ਅੱਜ ਨੂੰ ਇੰਜੋਏ ਕਰੋ। ये छोटी सी जिंदगी है, ये छोटी सी जिंदगी है, पल किसने देखा है, इसलिए आज को एंजॉय करो, कल किसने देखा। ਕਈ ਵਾਰੀ ਕਈ ਵਾਰੀ ਬੰਦਾ ਸੋਚਦਾ ਹੈ ਮੈਂ ਮਿਹਨਤ ਕਰ ਰਿਹਾ, ਕਾਮਯਾਬੀ ਨਹੀਂ ਮਿਲਦੀ। ਔਰ ਕਹਿੰਦੇ ਨੇ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਜ਼ਿੰਦਗੀ 'ਚ, ਰੂਟੀਨ ਨਹੀਂ ਤੋੜਨੀ ਚਾਹੀਦੀ। ਹਮੇਸ਼ਾ ਜ਼ਿੰਦਗੀ 'ਚ ਕੋਸ਼ਿਸ਼ ਕਰਦੇ ਰਹੋ, ਕੀ ਪਤਾ ਕਿਹੜੀ ਕੋਸ਼ਿਸ਼ ਤੁਹਾਨੂੰ ਕਾਮਯਾਬੀ ਵੱਲ ਲੈ ਜਾਏ। ਰੂਟੀਨ ਟੁੱਟ ਗਈ ਤੇ ਸਮਝੋ ਕੰਮ ਤੁਹਾਡਾ ਨਹੀਂ ਬਣੇਗਾ। ਇਸ ਵਾਸਤੇ ਛੋਟੀ ਛੋਟੀ ਕੋਸ਼ਿਸ਼ ਹਰ ਰੋਜ਼ ਕਰਿਆ ਕਰੋ, ਇੱਕ ਦਿਨ ਉਹ ਵੱਡਾ ਰਿਜ਼ਲਟ ਲਿਆਏਗੀ। ਇਹ ਜ਼ਰੂਰੀ ਨਹੀਂ ਕਿ ਹਰ ਕੋਸ਼ਿਸ਼ ਵਿੱਚ ਤੁਹਾਨੂੰ ਕਾਮਯਾਬੀ ਮਿਲੇਗੀ, ਪਰ ਕਾਮਯਾਬੀ ਦੀ ਵਜ੍ਹਾ ਕੋਸ਼ਿਸ਼ ਹੀ ਹੁੰਦੀ ਹੈ। ਇਹ ਜ਼ਿੰਦਗੀ 'ਚ ਨੋਟ ਕਰਨਾ। मंजिल मिले या ना मिले, मंजिल मिले या ना मिले, ये अलग बात है, मैं कोशिश भी ना करूं ये गलत बात है। ਜੇ ਤੁਹਾਨੂੰ ਕਾਮਯਾਬੀ ਨਹੀਂ ਮਿਲੀ, ਸਮਝੋ ਤੁਹਾਡੀ ਮਿਹਨਤ 'ਚ ਕਮੀ ਹੈ। ਤੇ ਜਿਹਦੀ ਮਿਹਨਤ ਆਦਤ ਬਣ ਜਾਏ ਤੇ ਕਾਮਯਾਬੀ ਉਹਦਾ ਮੁਕੱਦਰ ਬਣ ਜਾਂਦੀ ਹੈ। ਮਿਹਨਤ ਦੇ ਨਾਲ ਨਾਲ ਜਨੂਨ ਹੋਣਾ ਬੜਾ ਜ਼ਰੂਰੀ ਹੈ, ਫਿਰ ਹੀ ਤੁਸੀਂ ਕਾਮਯਾਬ ਹੋ ਸਕਦੇ ਹੋ। मंजिल यूं ही नहीं मिलती राही को, मंजिल यूं ही नहीं मिलती राही को, जुनून सा दिल में जगाना पड़ता है। मैंने चिड़िया से पूछा तू घोंसला कैसे बनाती हो, तो वो बोली इसके लिए तिनका तिनका उठाना पड़ता है। ਕਾਮਯਾਬ ਹੋਣ ਵਾਸਤੇ, ਮੰਜ਼ਿਲ ਹਾਸਲ ਕਰਨ ਵਾਸਤੇ ਮਿਹਨਤ ਕਰਨੀ ਪੈਂਦੀ ਹੈ। ਉਹਦਾ ਕਹਿੰਦੇ ਨੇ ਮਿਹਨਤ ਦਾ ਫਲ ਤੇ ਮੁਸ਼ਕਲ ਦਾ ਹੱਲ ਭਾਵੇਂ ਦੇਰ ਨਾਲ ਮਿਲੇ, ਮਿਲਦਾ ਜ਼ਰੂਰ ਹੈ। ਇਸ ਵਾਸਤੇ ਚਾਹੇ ਪੜ੍ਹਾਈ ਹੈ, ਕਲਾਕਾਰੀ ਹੈ, ਬਿਜ਼ਨਸ ਹੈ, ਉਹਦੇ 'ਚ ਮਿਹਨਤ ਕਰੋ ਤੇ ਹਮੇਸ਼ਾ ਸਫਲ ਰਹੋਗੇ। ਔਰ ਜ਼ਿੰਦਗੀ 'ਚ ਕੋਈ ਵੀ ਕੰਮ ਹੈ, ਕੋਈ ਔਖਾ ਨਹੀਂ ਤੁਹਾਡੇ ਵਾਸਤੇ, ਸਾਰਿਆਂ ਵਾਸਤੇ। ਕਹਿੰਦੇ ਨੇ, जो सफर इख्तियार करते हैं वही मंजिलों को पार करते हैं। ਇਹ ਇਹਨਾਂ ਨੇ ਸ਼ੁਰੂਆਤ ਕੀਤੀ ਹੈ ਕਲਾਕਾਰੀ ਦੇ ਸਫ਼ਰ ਦੀ, ਕਾਮਯਾਬ ਜ਼ਰੂਰ ਹੋਣਗੇ। जो सफर इख्तियार करते हैं वही मंजिलों को पार करते हैं। एक बार चलने का हौसला तो रखिए, ऐसे मुसाफिरों का रास्ते में इंतजार करते हैं। ਅੱਜ ਦੀ ਜਿਹੜੀ ਆਡੀਅੰਸ ਹੈ, ਬੱਚੇ ਨੇ, ਸਟੂਡੈਂਟਸ ਨੇ, ਔਰ ਡਾਇਰੈਕਟਰ ਸਾਹਿਬ ਨੇ ਹੁਕਮ ਕੀਤਾ ਹੈ ਵੀ ਸਟੇਜ ਤੇ ਆਪਣਾ ਰੰਗ ਦਿਖਾਓ। ਟੈਲੀਵਿਜ਼ਨ ਤੇ ਘੁੱਲੇ ਸ਼ਾਹ ਦੇ ਰੂਪ 'ਚ ਤੁਸੀਂ ਕਬੂਲ ਕੀਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਕਹਿੰਦੇ ਕਲਾਕਾਰ ਆਪਣੇ ਆਪ ਨੂੰ ਕਲਾਕਾਰ ਕਵੇ, ਉਹ ਕਲਾਕਾਰ ਨਹੀਂ ਹੁੰਦਾ। ਕਲਾਕਾਰ ਉਹ ਹੁੰਦਾ ਹੈ ਜਿਹਨੂੰ ਦਰਸ਼ਕ ਕਲਾਕਾਰ ਬਣਾਉਂਦੇ ਨੇ। ਮੈਂ ਦਰਸ਼ਕਾਂ ਦਾ ਬਣਾਇਆ ਹੋਇਆ ਕਲਾਕਾਰ ਹਾਂ ਤੇ ਤੁਹਾਡੇ ਸਾਹਮਣੇ ਖੜਾ ਹਾਂ। ਜਲੰਧਰ ਦੂਰਦਰਸ਼ਨ ਤੇ ਇੱਕ ਮੇਰਾ ਨਾਟਕ ਘੁੱਲੇ ਸ਼ਾਹ ਤੇਰਾਂ ਕਿਸ਼ਤਾਂ ਦਾ ਪਾਸ ਹੋਇਆ, ਲੋਕਾਂ ਨੇ ਇੰਨਾ ਪਸੰਦ ਕੀਤਾ, ਚਾਰ ਸਾਲ ਚੱਲਿਆ, ਨਾਂ ਹੀ ਘੁੱਲੇ ਸ਼ਾਹ ਪੈ ਗਿਆ। ਔਰ ਕਰੈਕਟਰ ਨਾਲ ਜਿਹਨੂੰ ਲੋਕ ਪਹਿਚਾਨਣ, ਸਭ ਤੋਂ ਵੱਡੀ ਪ੍ਰਾਪਤੀ ਹੁੰਦੀ ਹੈ। ਮੈਂ ਸ਼ੁਕਰਗੁਜ਼ਾਰ ਹਾਂ ਦਰਸ਼ਕਾਂ ਦਾ, ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦਾ ਜਿਨ੍ਹਾਂ ਨੇ ਮੈਨੂੰ ਇਹ ਕਿਰਦਾਰ ਜਿਹੜਾ ਮੇਰਾ ਮੈਨੂੰ ਸ਼ੋਹਰਤ ਮਿਲੀ ਹੈ, ਸਭ ਤੁਹਾਡੀ ਬਦੌਲਤ। ਔਰ ਘੁੱਲੇ ਸ਼ਾਹ ਇੱਕ ਐਸਾ ਕਰੈਕਟਰ ਹੈ, ਹੁਣ ਗੈਟਅਪ ਚ ਨਹੀਂ ਹੈਗਾ, ਗੈਟਅਪ ਕਈ ਵਾਰੀ ਅਹ, ਤੁਸੀਂ ਤਿੰਨ ਸਾਲ ਵਾਸਤੇ ਗੈਪ ਆਇਆ ਸੀ, ਜਿਹੜੀ ਆਡੀਅੰਸ ਅੱਜ ਦੀ ਨਹੀਂ ਸੀ ਜਾਣਦੀ, ਪਰ ਯੂਟਿਊਬ ਆਨ ਕਰਕੇ ਮੋਬਾਈਲ ਤੇ ਹੀ ਸਾਰੇ ਦੇਖ ਲੈਂਦੇ ਨੇ, ਤੇ ਕਹਿਣ ਦਾ ਮਤਲਬ ਉਹ ਵੀ ਨਾਲ ਜੁੜ ਗਈ ਅੱਜ ਅੱਜ ਕੱਲ੍ਹ ਦੀ ਜਨਰੇਸ਼ਨ ਵੀ, ਔਰ ਕੁਝ ਜਿਹੜੇ ਨਹੀਂ ਜੁੜੇ ਅੱਜ ਜੁੜ ਗਏ ਨੇ ਸਟੂਡੈਂਟਸ, ਜਿਨ੍ਹਾਂ ਨੂੰ ਪਹਿਲੇ ਨਹੀਂ ਸੀ ਪਤਾ, ਅੱਜ ਪਤਾ ਲੱਗਾ, ਡਾਇਰੈਕਟਰ ਸਾਹਿਬ ਨੇ ਮੇਰੇ ਬਾਰੇ ਦੱਸਿਆ, ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਹੁਣ ਮੈਂ ਡਰੈਸ ਨਹੀਂ ਪਾਈ, ਪਰ ਫਿਰ ਵੀ ਤੁਹਾਡਾ ਕਿਹਾ ਸਿਰ ਮੱਥੇ। ਘੁੱਲੇ ਸ਼ਾਹ ਦਾ ਕਰੈਕਟਰ। Hello hello hello. ਇੱਕ ਬਹੁਤ ਵੱਡੀ ਸਟੇਜ ਲੱਗੀ ਹੈ, ਘੁੱਲੇ ਸ਼ਾਹ ਉੱਥੇ ਆਪਣੀ ਐਂਟਰੀ ਆ ਗਈ। ਐਂਕਰ ਐਂਕਰਿੰਗ ਕਰ ਰਿਹਾ ਹੈ, ਘੁੱਲੇ ਸ਼ਾਹ ਨੂੰ ਕਹਿੰਦਾ ਕਹਿੰਦਾ ਘੁੱਲੇ ਸ਼ਾਹ ਜੀ, ਆਏ ਹੋਏ ਦਰਸ਼ਕਾਂ ਦਾ ਸਵਾਗਤ ਕਰੋ। ਬੜੀ ਬੜੀ ਦੂਰੋਂ ਲੋਕ, ਹਰ ਤਰ੍ਹਾਂ ਦੇ ਲੋਕ ਉੱਥੇ ਆਏ ਨੇ, ਤੇ ਘੁੱਲੇ ਸ਼ਾਹ ਸਵਾਗਤ ਕਿਸ ਤਰ੍ਹਾਂ ਕਰ ਰਿਹਾ ਹੈ, ਛੋਟੀ ਜਿਹੀ ਝਲਕ। ਹੈਲੋ ਹੈਲੋ, ਹੂੰ ਕਿਸਾਨਾਂ ਨੂੰ, ਜਵਾਨਾਂ ਨੂੰ, ਮਜ਼ਦੂਰਾਂ ਨੂੰ, ਅਫਸਰਾਂ ਨੂੰ, ਮੁਲਾਜ਼ਮਾਂ ਨੂੰ, ਨਾਇਕਾਂ ਨੂੰ, ਵਿਧਾਇਕਾਂ ਨੂੰ, ਪੰਚਾਂ ਨੂੰ, ਸਰਪੰਚਾਂ ਨੂੰ, ਯਾਰਾਂ ਨੂੰ, ਦਿਲਦਾਰਾਂ ਨੂੰ, ਤਹਿਸੀਲਦਾਰਾਂ ਨੂੰ, ਲੰਬੜਦਾਰਾਂ ਨੂੰ, ਥਾਣੇਦਾਰਾਂ ਨੂੰ, ਹਵਾਲਦਾਰਾਂ ਨੂੰ, ਜ਼ਿਮੀਂਦਾਰਾਂ ਨੂੰ, ਦੁਕਾਨਦਾਰਾਂ ਨੂੰ, ਪੱਲੇਦਾਰਾਂ ਨੂੰ, ਦਿਹਾੜੀਦਾਰਾਂ ਨੂੰ, ਸ਼ਾਹੂਕਾਰਾਂ ਨੂੰ, ਕਲਾਕਾਰਾਂ ਨੂੰ, ਗੀਤਕਾਰਾਂ ਨੂੰ, ਸੰਗੀਤਕਾਰਾਂ ਨੂੰ, ਪੱਤਰਕਾਰਾਂ ਨੂੰ, ਚਿੱਤਰਕਾਰਾਂ ਨੂੰ, ਲੇਖਕਾਰਾਂ ਨੂੰ, ਟੱਬਰਦਾਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਰੱਬ ਵਰਗੀਆਂ ਮਾਵਾਂ ਨੂੰ, ਤਾਈਆਂ ਨੂੰ, ਚਾਚੀਆਂ ਨੂੰ, ਬੀਬੀਆਂ ਨੂੰ, ਮਾਸੀਆਂ ਨੂੰ, ਬਜ਼ੁਰਗਾਂ ਨੂੰ, ਸਿਆਣਿਆਂ ਨੂੰ, ਨਿੱਕੇ ਨਿੱਕੇ ਨਿਆਣਿਆਂ ਨੂੰ, ਬੈਠਿਆਂ ਨੂੰ, ਖਲੋਤਿਆਂ ਨੂੰ, ਸਾਰੇ ਸਰੋਤਿਆਂ ਨੂੰ ਘੁੱਲੇ ਸ਼ਾਹ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ, ਅਸਲਾਮ ਅਲੈਕਮ, ਖੁਸ਼ ਆਮਦੀਦ, ਹੈਲੋ, ਹਾਈ, ਸਵਾਗਤਮ, welcome, ਧੰਨਵਾਦ, ਮਿਹਰਬਾਨੀ, ਸ਼ੁਕਰੀਆ, thank you. ਜਦੋਂ ਘੁੱਲੇ ਸ਼ਾਹ ਨੇ ਸਵਾਗਤ ਕੀਤਾ ਤੇ ਐਂਕਰ ਕਹਿੰਦਾ, ਘੁੱਲੇ ਸ਼ਾਹ।